ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ 2 ਮੱਝਾਂ ਤੁਹਾਨੂੰ ਦਿਖਾਵਾਂਗੇ। 5 ਪਸ਼ੂ ਤੁਹਾਨੂੰ ਵਿਖਾਉਣੇ ਆ, ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਤੇ ਰੇਟ ਅੱਜ ਸਾਰੇ ਬਿਲਕੁਲ ਨੋਰਮਲ ਹੀ ਕਰਨੇ ਆ, ਕਹਿੰਦੇ ਕੋਈ ਫੋਨ ਲਾਵੇ ਇੱਕ ਵਾਰੀ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਆ ਕੇ 2 ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਅੱਜ ਤਾਂ ਚੰਗੀ ਰੌਣਕ ਲਾਈ ਜੀ।
ਹਾਂਜੀ ਹਾਂਜੀ ਹਾਂਜੀ।
ਮਾਲ ਵਿੱਚੋਂ ਕੁਛ ਵਿਕ ਵੀ ਗਿਆ ਕਹਿੰਦੇ?
ਹਾਂਜੀ ਹਾਂਜੀ, ਦੋ ਕੱਲ ਵੇਚਤੀਆਂ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਰੋਬਰਟ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਤੇ ਅੱਜ ਰੇਟ ਨੋਰਮਲ ਹੀ ਕਰਨੇ ਫਿਰ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਜਾਇਜ਼।
ਉਹ ਫੋਨ ਲਾਵੇ ਇੱਕ ਵਾਰੀ ਬਸ ਹਨਾ।
ਹਾਂਜੀ ਹਾਂਜੀ।
ਚਲੋ ਜਿਹੜੀ ਆ ਤੇ ਆ ਜਿਹੜੀ ਪਹਿਲੇ ਨੰਬਰ ਵਾਲੀ ਆ,
ਇਹ ਪਹਿਲੇ ਨੂੰ ਸੂਈ ਜੇ ਹਲੇ ਹਲੇ।
ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ ਜੇ।
ਅੱਛਾ, ਪਹਿਲਾ ਸੂਆ।
ਛਿੱਗੀ ਜੇ ਮੂੰਹ ਹਲੇ।
ਤੇ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਅੱਜ 20-25 ਦਿਨ ਹੋ ਗਏ ਜੇ, ਪਰਲੇ ਬੰਨੇ ਵੱਛਾ ਜੇ ਇਹਦੇ ਮਗਰ।
ਅੱਛਾ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ?
ਦੁੱਧ ਇਹਦੇ ਕੋਲ ਆਇਆ ਵਕਤ 16 ਕਿਲੋ ਹੋਊਗਾ, ਪਰ 15 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਤਿਆਰ ਜਿਹੜਾ ਬਿਲਕੁਲ?
ਹਾਂਜੀ ਹਾਂਜੀ, ਕੰਡੇ ਵਾਲਾ ਜੀ।
2 ਟਾਈਮ ਘਰੋਂ ਚਵਾ ਦੋਗੇ?
ਹਾਂਜੀ ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਂਦਾ ਰਹੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਉਤਰ ਇਹ ਆ ਵੀ ਰੰਗ ਰੂਪ ਚੰਗੇ ਦੀ ਆ ਤੇ ਫਿਕਸ ਹਵਾਨੇ ਦੀ ਆ, ਨਿੱਗਰ ਹਵਾਨੇ ਦੀ ਆ। ਬਾਕੀ ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਆ।
ਤਾਂ ਬੂਜੀ ਉਹ ਜੀ ਕਰਦੀ ਹੈ ਨਾ, ਉੱਥੇ ਛੱਡ ਗਈ ਵੱਛੀ।
ਬਾਕੀ ਇਹ ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ ਇੱਕ ਵਾਰੀ, ਆਹ ਦੇਖ ਸਕਦੇ। ਬਾਕੀ ਥਣਾਂ ਦਾ ਸਾਈਜ਼ ਲਗਭਗ ਸੇਮ ਆ, ਅਗਲੇ ਪਿਛਲੇ ਥਣ ਜਿਹੜੇ ਪ੍ਰੋਪਰ ਇੱਕੋ ਜਿਹੇ ਸਾਈਜ਼ ਦੇ ਆ ਤੇ ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲੇ ਆ। ਥੋੜਾ ਤਾਂਹ ਨੂੰ ਆ। ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਦਾ 55,000 ਕਰਦੇ ਜੀ।
ਅੱਛਾ, 55,000।
ਹਾਂਜੀ।
ਕਰਨਾ ਕੋਈ ਮਾਣ ਤਾਨ?
ਤਿੰਨ ਛੱਡ ਦਈਏ।
ਨਹੀਂ, ਹੋਰ ਕਰ ਦਈਏ ਮਾਨ।
50 ਦੇ ਦਈਏ ਪੂਰੇ ਜੀ।
ਪੂਰੇ 50 ਦੇ ਦਿਓ।
ਜੈਸ ਨੋ ਕਰ ਦੋ ਬਿਲਕੁਲ, ਕਿੰਨੇ ਦੀ ਦੇਣੀ ਹੈ?
2000 ਛੱਡ ਦਾਂਗੇ ਜੀ ਜੱਸ ਨੂੰ।
100 ਦੇ।
ਹਜ਼ਾਰ ਹੋਰ ਛੱਡ ਦਈਏ ਫਿਰ।
ਚਲੋ ਕੋਈ ਗੱਲ ਨਹੀਂ, ਹੁਣ ਥੋੜਾ ਬਹੁਤਾ ਕੋਈ ਮਾਣ ਤਾਨ ਹੋਣਾ ਜੀ।
ਠੀਕ ਆ।
ਹਾਂਜੀ।
47,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਚਲੋ ਕੋਈ ਵੀਰ ਫੋਨ ਲਾਵੇ। ਬਾਕੀ ਥੱਲਿਓਂ ਚੰਗੀ ਆ, ਦੁੱਧ 15 ਲੀਟਰ ਜਿਹੜਾ ਕਹਿੰਦੇ ਵੀ ਕੋਈ ਚੋ ਕੇ ਖੜੇ। ਤੇ ਉਹ ਬੱਚਾ ਜੇ ਜਿਹੜਾ ਇਹਦਾ, ਨਵੀਂ ਵੈੜ ਆ, ਗਾਂਹ ਵੀ ਸੂਏ ਚ ਆਉਣ ਵਾਲੀ ਆ।
ਮੂੰਹ ਤੋਂ ਵੀ ਸਿੱਗੀ ਹੈ।
ਤੇ ਇਹਦੇ ਬਾਰੇ ਦੱਸ ਦੋ।
ਇਹਦੇ ਹੁਣ 12 ਕੁ ਦਿਨ ਕੱਚੀ ਜੇ ਸੂਣ ਚ।
ਅੱਛਾ,
ਹਾਂਜੀ, ਦੁੱਧ 17-18 ਕਿਲੋ ਚਵਾਈ ਜਾਊਗੀ।
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ।
ਹਾਂਜੀ,
ਬਾਕੀ ਹੈਗੀ ਕ੍ਰੋਸ ਪੰਚ ਆ, ਭਾਰੇ ਪੱਲੇ ਦੀ ਹੈ, ਭਾਰੇ ਪੱਲੇ ਦੀ ਹੈ ਗਾਂ ਇਹ ਵੀ।
ਇਹ ਤੀਜੇ ਸੂਏ ਸੂਣੀ ਜੀ ਵੈਸੇ ਤਾਂ।
ਬਾਕੀ ਹਵਾਨੇ ਦੇ ਮਗਰ ਵੀ ਨਾੜਾਂ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਬਾਕੀ ਜਿੱਦਣ ਤਿਆਰ ਹੋਈ ਥਣ ਵੀ ਚੰਗਾ ਤਿਆਰ ਕਰਨਾ ਨੇ, ਇੱਕੋ ਜਿਹੇ ਗੈਪ ਤੇ ਇੱਕੋ ਜਿਹਾ ਥਣ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਖੜੇ ਕੋਈ ਸਾਂਭ ਵਾਲਾ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਹੈ। ਤੇ ਇਹਦਾ ਫਿਰ ਮੁੱਲ
55 ਹੀ ਦੇ ਦਾਂਗੇ ਵੀ।
ਕਰ ਦਈਏ ਹੋਰ ਮਾਨ
2000 ਛੱਡ ਦਈਏ,
ਜੱਸ ਨਾ ਬਿਲਕੁਲ ਕਰੀਏ ਜਿੱਥੇ ਦੇਣੀ ਆ।
50 ਦੇ ਦਾਂਗੇ, 1000 ਛੋੜ ਕਰ ਦਾਂਗੇ।
ਇੱਕੋ ਗੱਲ ਕਰ ਦਈਏ ਫਿਰ, ਬਰਾਬਰ ਹੀ ਕਰ ਦਈਏ ਦੋਵੇਂ, ਭਾਵੇਂ ਕੋਈ ਉਹ ਲੈ ਜੇ 47 ਦੀ ਤੇ ਭਾਵੇਂ ਕੋਈ ਆਹ ਲੈ ਜੇ।
ਦੱਸੋ ਦੋਵੇਂ। ਚਲੋ ਇਹ ਹੋਈ ਠੀਕ ਜੀ, ਇਹਦੇ ਕੋਲ ਥੋੜਾ ਬਹੁਤਾ ਮਾਨ ਤਾਨ ਜੋੜੇ ਹੀ ਹੋਣਾ ਜੇ।
ਠੀਕ ਹੈ ਜੀ, 47 47 ਦੇ ਹਿਸਾਬ ਨਾਲ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ
ਹੁਣ ਜਿਹੜੀ ਵਿਖਾਉਣੀ ਇਹ ਵੀ ਗੱਭਣ ਜੀ,
ਹਾਂਜੀ ਹਾਂਜੀ, ਇਹ ਹਲੇ 5 ਕੁ ਦਿਨ ਖੜਦੀ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਦੁੱਧ 17-18 ਕਿਲੋ ਚਵਾਈ ਜਾਊਗੀ ਜੀ।
ਅੱਛਾ, ਤੋਰੋ ਫਿਰ।
ਹਾਂਜੀ,
ਬਾਕੀ ਜਰਸੀ ਜਿਹਾ ਕ੍ਰੋਸ 'ਚ, ਥੱਲਿਓਂ ਚੰਗੀ ਭਰਨ ਦੀ ਹੈ ਇਹ ਵੀ।
ਤੋਰੋ।
ਬਾਕੀ ਗਾਂ ਇਹ ਵੀ ਭਾਰੇ ਪੱਲੇ ਦੀ ਆ, ਬੋਡੀ ਸਟਰਕਚਰ ਜਿਹੜਾ ਵਾ ਹੈਵੀ ਆ। ਬਾਕੀ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ ਤੇ ਬਾਕੀ ਥਣ ਇਹਦੇ ਕੋਲ ਵੀ ਚੰਗੇ ਸਾਈਜ਼ ਦਾ ਤੇ ਚੰਗੇ ਗੈਪ ਤੇ ਲੱਗਾ ਹੈ। ਤੇ ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਇਹਦੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਇਹ 55 ਹੀ ਦੇ ਦੀ ਜੀ।
ਸਾਰਿਆਂ ਦੇ 55 ਕਰੀ ਜਾਣੇ ਆ, ਵੱਧ ਘੱਟ ਵੀ ਕਰ ਲਈਏ ਕਿਸੇ ਦਾ।
ਹਾਂਜੀ ਹਾਂਜੀ। ਨਹੀਂ ਜੀ, ਅੱਜ ਜਾਇਜ਼ ਹੀ ਦੇ ਦੇਣਾ, ਅੱਜ ਪਹਿਲੇ ਪਹਿਲੇ ਫੋਨ ਵਾਲਾ ਕੰਮ ਜੀ।
ਕਿੰਨੇ ਦੀ ਕਰਨੀ ਫਿਰ ਜੱਸ ਨੂੰ ਇਹ?
ਤੇ ਪੂਰੇ 50,000 ਦੀ ਦੇ ਦਾਂਗੇ ਜੀ।
50 ਦੀ ਨਾ ਦਈਏ ਫਿਰ, ਤਿੰਨੇ ਜਾਂਦੀ ਹੈ ਬਰਾਬਰ ਹੀ, ਜਿਹੜੀ ਕੋਈ ਮਰਜ਼ੀ ਲੈ ਜੇ।
ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਤਿੰਨੇ ਇੱਕੋ ਰੇਟ ਤੇ ਜੀ, ਜਿਹੜੀ ਮਰਜ਼ੀ ਜਿਹੜਾ ਵੀ ਮੇਰੇ ਵੀਰ ਭਰਾ ਨੂੰ ਕੋਈ ਪਸੰਦ ਲੱਗਦੀ ਉਹ ਲੈ ਜੇ, ਤਿੰਨੇ ਇੱਕੋ ਰੇਟ ਤੇ ਜੀ।
47 47 ਦੇ ਹਿਸਾਬ ਨਾਲ ਜਿਹੜੀ ਕੋਈ ਮਰਜ਼ੀ ਲੈ ਜੇ, ਭਾਵੇਂ ਸੂਈ ਲੈ ਜੇ, ਭਾਵੇਂ ਕੋਈ ਗੱਭਣ ਲੈ ਜੇ, ਜਿਹੜੀ ਕਿਸੇ ਨੂੰ ਚੰਗੀ ਲੱਗਦੀ ਹੈ ਫੋਨ ਲਾਵੇ।
ਹਾਂਜੀ
ਬਾਕੀ ਮਾਨਤਾਨ ਮੌਕੇ ਤੇ ਹੋਰ ਹੋ ਜਾਣਗੇ। ਤੇ ਹੁਣ ਆਹ ਗੱਭਣ ਜੇ,
ਹਾਂਜੀ। ਇਹ 15 ਕੁ ਦਿਨਾਂ ਦੀ ਕੱਚੀ ਜੇ ਮੱਝ।
ਠੀਕ ਆ।
ਹਾਂਜੀ ਹਾਂਜੀ।
ਤੇ ਇਹ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਦਈ ਜਾਊਗੀ ਉਹ 12-13 ਕਿਲੋ ਸਾਂਭ ਦੇ ਹਿਸਾਬ ਨਾਲ।
ਅੱਛਾ ਠੀਕ ਹੈ।
ਹਾਂਜੀ ਹਾਂਜੀ।
ਇਹ ਆ ਵੀ ਚਲੋ ਉਤਨਾ ਸਰੀਰੋਂ ਠੀਕ ਆ, ਸਾਂਭੀ ਸੁੰਭੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਯਾਰ ਕਾ ਦੂਜੇ ਸੂਏ ਸੂਣਾ ਜੇ ਨੇ ਖਰੇ।
ਦੂਸਰਾ ਸੂਆ ਇਹਨੇ ਸੂਣਾ ਹੈ।
ਹਾਂਜੀ ਹਾਂਜੀ।
ਪਰਲੇ ਕਿਲੇ ਪਰਲੇ ਕਿਲੇ
ਬਾਕੀ ਇੱਕ ਮਿੰਟ ਰੋਕਿਓ ਵੀਰ ਜੀ। ਥਾਣੇ ਦੇ ਵੀ ਆਪਾਂ ਦੇਖ ਸਕਦੇ ਆ ਚੰਗੇ ਗੈਪ ਤੇ ਆ, ਥੋੜਾ ਡਰਦੀ ਡਰਦੀ ਆ, ਆਹ ਦੇਖ ਸਕਦੇ। ਚਲੋ ਲੈ ਜਾ। ਬਾਕੀ ਇਹ ਵੀ ਚੰਗੀ ਭਰੂਗੀ ਜਿੱਦਣ ਤਿਆਰ ਹੋਈ। ਹਾਂ ਦੇਖ ਸਕਦੇ। ਤੇ ਇਹਦਾ ਕਿੰਨਾ ਫਿਰ ਰੱਖਣਾ ਮੁੱਲ?
70 ਦੀ ਦੇ ਦਈਏ,
ਨਹੀਂ 70 ਦੀ ਨਾ ਦਈਏ,
5 ਛੱਡ ਦਈਏ,
ਹੋਰ ਕਰ ਦਈਏ,
2000 ਛੱਡ ਦਾਂਗੇ, 63 ਦੀ ਦੇ ਦਈਏ,
ਹਜ਼ਾਰ ਹੋਰ ਛੱਡ ਦਿਓ, 62 ਪੂਰੀ ਦੇ ਦਈਏ।
ਪੂਰੇ 61,000 ਦੇ ਦਾਂਗੇ ਜੱਸ ਨੂੰ।
ਅੱਛਾ 61,000 ਦੀ ਦੇ ਦੇਣੀ,
ਹਾਂਜੀ ਹਾਂਜੀ। ਉਹ ਚੋਂ 1500 ਮਾਣ ਹੋਣਾ ਜੀ ਬਸ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਸੂਈ ਸਵਾਈ ਆ, ਇਹਦਾ ਬੱਚਾ ਆਹ ਕੱਟਾ ਹੈ ਇਹਦੇ ਮਗਰ।
ਹਾਂਜੀ, ਇਹ ਸੂਈ ਜੀ। ਆਹ ਜੇ ਕੱਟਾ ਇਹਦਾ।
ਕਿੰਨਾ ਹੀ ਦੁੱਧ ਇਹਦੇ ਕੋਲ?
ਦੁੱਧ ਹੁਣ ਇਹਦੇ ਕੋਲ 10 ਹੋਊਗਾ, ਪਰ 9 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਪੱਕਾ ਤਿਆਰ ਜਿਹੜਾ?
ਹਾਂਜੀ ਹਾਂਜੀ, ਕੰਡੇ ਵਾਲਾ ਤਿਆਰ ਜਿਹੜਾ ਜੀ।
ਤੋਰੋ ਫਿਰ ਇਹਨਾਂ ਨੂੰ।
ਇੱਧਰ ਨੂੰ ਮਰਦੇ ਕੱਟੇ ਵਾਲੀ ਬੜੀ ਛੇਤੀ ਹੁੰਦੀ।
ਕੱਟੇ ਦਾ ਤਾਂ ਸਾਹ ਨਹੀਂ ਖਾਂਦੀ ਤੇ।
ਕੱਟੇ ਦਾ ਥੋੜਾ ਜਿਹਾ ਵਾ, ਕੱਟੇ ਦਾ ਜ਼ਿਆਦਾ ਕਰਦੀ ਹੈ ਕਹਿੰਦੇ।
ਇੱਕ ਇਹਦਾ ਨਾ ਇਹਦਾ ਖੁਰ ਬਣਵਾਇਆ ਤੇ ਉਹ ਕੱਚਾ ਥੋੜਾ ਲੱਥ ਗਿਆ, ਉਹਦੇ ਕਰਕੇ ਦਬਾਉਂਦੀ ਥੋੜਾ ਜਿਹਾ।
ਬਾਕੀ ਇਹ ਵੀ ਥੱਲੇ ਨਿੱਗਰ ਹਵਾਨੇ ਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਉਹ ਦੇਖ ਸਕਦੇ ਆ। ਤੇ ਇੱਧਰ ਵੀ ਥਣ ਦੇਖ ਸਕਦੇ ਜੀ ਇਹਦੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ 65 ਦੀ ਦੇ ਦਈਏ।
ਕਰੀਏ ਮਾਣ ਤਾਣ ਉਹਦਾ।
62 ਦੀ ਦੇ ਦਈਏ।
62 ਦੀ ਨਾ ਦਈਏ, ਦੋ ਛੱਡ ਦਈਏ।
ਹਾਂਜੀ। 1000 ਰੁਪਇਆ ਇੱਕ ਹੋਰ ਛੱਡ ਦਾਂਗੇ 60,000 ਚੋਂ।
60 ਚੋਂ ਹੀ ਦੋ ਕਹਿੰਦੇ ਛੱਡ ਦਈਏ।
60 ਚ ਚਲੋ 2000 ਹੋਰ ਛੱਡ ਦਾਂਗੇ, ਤਿੰਨ ਘੱਟ 60 ਦੀ ਦੇ ਦਾਂਗੇ।
ਅੱਛਾ ਅੱਛਾ, ਤਿੰਨ ਘੱਟ 60 ਦੀ ਦੇ ਦਿਓ।
ਹਾਂਜੀ ਹਾਂਜੀ, ਉਹ ਚੋਂ ਕੋਈ 100-200 ਮਾਣ ਤਾਣ ਹੋਣਾ ਨੇ।
57,000 ਦੀ।
ਹਾਂਜੀ ਹਾਂਜੀ।
ਦੁੱਧ 9 ਕਿਲੋ ਚਵਾ ਦੋਗੇ?
ਹਾਂਜੀ ਹਾਂਜੀ, ਕੰਡੇ ਵਾਲਾ, ਕੰਡੇ ਵਾਲਾ ਭਾਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਥੋੜਾ ਬਹੁਤਾ ਮਾਣ ਤਾਨ ਇੱਧਰ ਉੱਧਰ ਹੋ ਹੀ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਕੋਈ ਫਿਰ ਫੋਨ ਲਾਵੇ ਇੱਕ ਵਾਰੀ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ। ਤੇ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਉੱਥੇ ਉੱਥੇ ਤੇਰਾ।